ब्रॉट यू बाय सिल्वर पंप टॉप क्वालिटी और कंसिस्टेंट परफॉर्मेंस के लिए सिर्फ सिल्वर पंप नाम याद रखना ਸਰ ਤੋਂ ਪਹਿਲਾਂ ਸਾਰਿਆਂ ਨੂੰ ਫਤਿਹ ਬੁਲਾਉਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਪੰਜਾਬ ਦੇ ਪਾਣੀਆਂ ਦੇ ਸੰਬੰਧ ਦੇ ਵਿੱਚ ਤੁਹਾਡੇ ਰੂਬਰੂ ਹੋਏ ਆ ਕਿਉਂਕਿ 1947 ਦੇ ਵਿੱਚ ਸਾਡਾ ਮੁਲਕ ਯਾਦ ਹੋਇਆ ਦੇਸ਼ ਨੂੰ ਯਾਦ ਕਰਾਉਣ ਦੇ ਵਿੱਚ 80% ਤੋਂ ਵੱਧ ਕੁਰਬਾਨੀਆਂ ਜਿਹੜੀਆਂ ਸਿਕਾਉਮ ਨੇ ਪੰਜਾਬੀਆਂ ਨੂੰ ਦਿੱਤੀਆਂ ਜਦੋਂ ਮੁਲਕ ਯਾਦ ਹੋਇਆ ਉਸ ਤੋਂ ਬਾਅਦ ਉਸ ਸਮੇਂ ਦੇ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰਵਲ ਨੇ ਇਹ ਵਾਦਾ ਕੀਤਾ ਗਿਆ ਸੀ ਸਿਕਾਉਮ ਦੇ ਨਾਲ ਪੰਜਾਬੀਆਂ ਦੇ ਨਾਲ ਕਿ ਅਸੀਂ ਤੁਹਾਨੂੰ ਇੱਕ ਅਜਿਹਾ ਖੇਤਾ ਦਵਾਂਗੇ ਜਿੱਥੇ ਤੁਸੀਂ ਆਜ਼ਾਦੀ ਦਾ ਨਿਗਮਣ ਕਰ ਸਕੋਗੇ ਲੇਕਿਨ ਦੇਸ਼ ਯਾਦ ਹੋਣ ਤੋਂ ਬਾਅਦ ਪੰਜਾਬ ਦੇ ਨਾਲ ਬੜੀਆਂ ਤਕੀਸ਼ਾਂ ਹੀ ਹੋਈਆਂ ਨੇ ਬੜੀਆਂ ਜਾਤੀਆਂ ਹੋਈਆਂ ਨੇ ਪੰਜਾਬ ਦੇ ਜਿਹੜੇ ਹੱਕ ਸੀ ਉਹ ਪੰਜਾਬ ਨੂੰ ਮਿਲੇ ਨਹੀਂ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਜਿਹਦੇ ਉੱਤੇ ਪੰਜਾਬ ਦਾ ਹੱਕ ਸੀ ਉਹ ਅੱਜ ਤੱਕ ਨਹੀਂ ਦਿੱਤਾ ਗਿਆ ਪੰਜਾਬੀ ਬੋਲਦੇ ਇਲਾਕੇ ਨਹੀਂ ਦਿੱਤੇ ਗਏ ਪਾਣੀਆਂ ਦਾ ਮਸਲਾ ਜਿਹੜੀ ਜਿਹੜਾ ਬੜਾ ਗੰਭੀਰ ਤੇ ਅਹਿਮ ਮਸਲਾ ਪੰਜਾਬ ਦਾ ਇਹਦੀ ਜੇ ਗੱਲ ਕਰੀਏ ਪਾਣੀਆਂ ਤੇ ਪੰਜਾਬ ਦੇ ਪਾਣੀਆਂ ਤੇ ਪੰਜਾਬ ਦਾ ਹੱਕ ਆ ਲੇਕਿਨ ਉਸ ਹੱਕ ਦੇ ਉੱਪਰ ਡਾਕਾ ਮਾਰਨ ਦੇ ਲਈ ਸਮੇਂ-ਸਮੇਂ ਦੀਆਂ ਕੇਂਦਰੀ ਕਾਂਗਰਸ ਸਰਕਾਰਾਂ ਵੱਲੋਂ ਕਈ ਗੈਰ ਸੰਵਧਾਨਕ ਕਾਨੂੰਨ ਬਣਾਏ ਗਏ ਤਾਂ ਜੋ ਪੰਜਾਬ ਦੇ ਇਸ ਪਾਣੀਆਂ ਦੇ ਉੱਪਰ ਡਕਾ ਮਾਰਿਆ ਜਾ ਸਕੇ ਪੰਜਾਬ ਦੇ ਪਾਣੀਆਂ ਦਾ ਹਿੱਸਾ ਕੋਈ ਦੂਜੇ ਸੂਬਿਆਂ ਨੂੰ ਦਿੱਤਾ ਜਾ ਸਕੇ ਹੁਣ ਵੀ ਜਿਹੜੀ ਕੇਂਦਰ ਦੀ ਸਰਕਾਰ 2021 ਦੇ ਵਿੱਚ ਡੈਮ ਸੇਫਟੀ ਐਕਟ ਇਹਦਾ ਬਣਾਇਆ ਗਿਆ ਉਹਦੇ ਵਿੱਚ ਵੀ ਸਿੱਧਾ ਤੌਰ ਤੇ ਸਾਰਾ ਕੰਟਰੋਲ ਆ ਜਿਹੜਾ ਉਹ ਡੈਮ ਸੇਫਟੀ ਦੇ ਨਾਮ ਤੇ ਕੇਂਦਰ ਦੀ ਸਰਕਾਰ ਵੱਲੋਂ ਆਪਣੇ ਕੋਲ ਲਿਆ ਗਿਆ। ਹੁਣ ਜਿਹੜਾ ਹਰਿਆਣੇ ਨੂੰ ਵੱਧ ਵੱਧ ਪਾਣੀ ਦਿੱਤਾ ਜਾ ਰਿਹਾ। ਸੋ ਉਹਦੇ ਕਰਕੇ ਵੀ ਸਾਰਾ ਜਿਹੜਾ ਪੰਜਾਬੀਆਂ ਦੇ ਵਿੱਚ ਬੜਾ ਵਿਰੋਧ ਆ। ਕਿਉਂਕਿ ਅੱਜ ਦੇ ਜਿਹੜੇ ਹਾਲਾਤ ਚੱਲ ਰਹੇ ਨੇ ਅੱਜ ਪੰਜਾਬ ਕੋ ਪਾਣੀ ਦੀ ਬੜੀ ਘਾਟ ਆ। ਅੱਜ ਸਾਡਾ ਪਾਣੀ ਬੜਾ ਏਠਾ ਜਾ ਚੁੱਕਿਆ। ਲੇਕਿਨ ਅੱਜ ਸਾਡੇ ਕੋਲੇ ਦੂਜੇ ਸੂਬਿਆਂ ਨੂੰ ਦੇਣ ਲਈ ਵੱਧ ਪਾਣੀ ਨਹੀਂ। ਅਤੇ ਇਸ ਪਾਣੀ ਦੇ ਉੱਪਰ ਪੂਰਨ ਅਧਿਕਾਰ ਹੈ ਜਿਹੜਾ ਪੰਜਾਬ ਦਾ ਇਸ ਸਬੰਧ ਦੇ ਵਿੱਚ ਕਿਉਂਕਿ ਹੁਣ ਜਦੋਂ ਵਾਧੂ ਪਾਣੀ ਆ ਭਾਗੜਾ ਬਿਆਸ ਮੈਨੇਜਮੈਂਟ ਬੋਰਡ ਵੱਲੋਂ ਹਰਿਆਣੇ ਨੂੰ ਦਿੱਤਾ ਗਿਆ ਤਾਂ ਉਸ ਦੇ ਵਿਰੋਧ ਦੇ ਵਿੱਚ ਸਾਰੇ ਉੱਠ ਖੜੇ ਹੋਏ ਨੇ ਅਤੇ ਅੱਜ ਸਰਪਾਰਟੀ ਮੀਟਿੰਗ ਵੀ ਬੁਲਾਈ ਗਈ ਆ ਅਤੇ 5 ਤਰੀਕ ਨੂੰ ਵਿਧਾਨ ਸਭਾ ਦਾ ਸੈਸ਼ਨ ਵੀ ਬੁਲਾਇਆ ਗਿਆ ਪੰਜਾਬ ਸਰਕਾਰ ਵੱਲੋਂ ਸੋ ਮੈਂ ਸਾਰੇ ਪੰਜਾਬੀਆਂ ਨੂੰ ਵਿਸ਼ਵਾਸ ਦਿਵਾਉਣਾ ਕਿ ਡਟ ਕੇ ਪੰਜਾਬ ਦੇ ਪਾਣੀਆਂ ਦੀ ਪਹਿਰੇਦਾਰੀ ਵਿਧਾਨ ਸਭਾ ਦੇ ਵਿੱਚ ਕਰਾਂਗੇ ਅਤੇ ਜੋ ਵੀ ਮਤਾ ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਦੇ ਲਈ ਪੰਜਾਬ ਦੇ ਪਾਣੀਆਂ ਦੀ ਰਾਖੀ ਦੇ ਲਈ ਪੰਜਾਬ ਦੇ ਹੱਕਾਂ ਦੇ ਲਈ ਜੋ ਵੀ ਮਤਾ ਲੰਦਾ ਜਾਊਗਾ ਉਹਦਾ ਡਟ ਕੇ ਸਮਰਥਨ ਕਰਾਂਗੇ ਅਤੇ ਉੱਥੇ ਜਿਹੜੀ ਬਹਿਸ ਹੋਣੀ ਹੈ ਉਹਦੇ ਵਿੱਚ ਵਿਚਾਰ ਦੇ ਨਾਲ ਕਿ ਸਮੇਂ-ਸਮੇਂ ਤੇ ਕੇਂਦਰ ਦੀਆਂ ਕਾਂਗਰਸ ਸਰਕਾਰਾਂ ਵੱਲੋਂ ਕੀ-ਕੀ ਬਧਿਕੀਆਂ ਕੀਤੀਆਂ ਗਈਆਂ ਕਿਹੜੇ-ਕਿਹੜੇ ਗੈਰ-ਸੰਵਿਧਾਨਿਕ ਕਾਨੂੰਨ ਕਿਹੜੇ ਗੈਰ-ਸੰਵਿਧਾਨਿਕ ਫੈਸਲੇ ਲਾਗੂ ਕੀਤੇ ਗਏ ਧੱਕੇ ਨਾਲ ਲਾਗੂ ਕੀਤੇ ਗਏ ਸੋ ਦਾ ਸਾਰਾ ਹੀ ਜਿਹੜਾ ਉਸ ਦਿਨ ਜਿਹੜੀ ਖੁੱਲਾ ਸਮਾਂ ਹੋਣਾ ਚਾਹੀਦਾ ਤਾਂ ਜੋ ਡਿਸਕਸ਼ਨ ਹੋ ਸਕੇ ਤੇ ਅੱਜ ਦੀ ਜਿਹੜੀ ਪੀੜ੍ਹੀ ਆ ਨੌਜਵਾਨ ਪੀੜ੍ਹੀ ਆ ਸਾਡੀ ਉਹਨਾਂ ਨੂੰ ਵਿਸਥਾਰ ਦੇ ਨਾਲ ਸਾਰੀ ਜਾਣਕਾਰੀ ਮਿਲ ਸਕੇ ਕਿ ਮੁਲਕ ਨੂੰ ਯਾਦ ਹੋਣ ਤੋਂ ਲੈ ਕੇ ਹੁਣ ਤੱਕ ਕਿੱਥੇ-ਕਿਥੇ ਕੀ-ਕੀ ਜਾਤੀਆਂ ਹੋਈਆਂ ਨੇ ਪੰਜਾਬ ਦੇ ਹੱਕਾਂ ਤੇ ਲੜਾਕਾ ਮਾਰਨ ਦੇ ਲਈ ਪੰਜਾਬ ਦੇ ਪਾਣੀਆਂ ਨੂੰ ਖੋਣ ਦੇ ਲਈ ਸੋ ਇਹ ਬੜੀ ਵਿਸਾਰ ਦੇ ਨਾਲ ਜਿਹੜੀ ਇਹ ਉਸ ਦਿਨ ਜਿਹੜੀ ਇਹ ਡਿਬੇਟ ਹੋਣੀ ਚਾਹੀਦੀ ਆ ਅਤੇ ਸ਼੍ਰੋਮਣੀ ਅਕਾਲੀ ਦਲ ਜੋ ਹਮੇਸ਼ਾ ਹੀ ਜਿਸ ਨੇ ਪੰਜਾਬ ਦੇ ਹੱਕਾਂ ਦੀ ਪਹਿਰੇਦਾਰੀ ਕੀਤੀ ਆ ਪੰਜਾਬ ਦੇ ਹਿੱਤਾਂ ਦੇ ਲਈ ਸਾਡੇ ਵੱਡੇ ਬਡੇਰਿਆਂ ਨੇ ਬਜ਼ੁਰਗਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਨੇ ਬੜੇ ਮੋਰਚੇ ਲਾਏ ਨੇ ਬੜੀਆਂ ਕੁਰਬਾਨੀਆਂ ਦਿੱਤੀਆਂ ਜਿਹੜਾਂ ਵਿੱਚ ਗਏ ਤੇ ਹੁਣ ਵੀ ਸ਼੍ਰੋਮਣੀ ਅਕਾਲੀ ਦਲ ਦਾ ਨਮਾਇੰਦਾ ਹੋਣ ਦੇ ਨਾਤੇ ਉਥੇ ਡੱਟ ਕੇ ਅਸੀਂ ਪੰਜਾਬ ਦੇ ਪਾਣੀਆਂ ਦੀ ਜਿਹੜੀ ਪਰਦਾਇ ਕਰਾਂਗੇ ਸੋ ਇਸ ਗੱਲ ਦਾ ਮੈਂ ਤੁਹਾਨੂੰ ਸ਼ੁਭਾਸ਼ ਦਵਨਾ ਸੋ ਹਮੇਸ਼ਾ ਹੀ ਤੁਹਾਡਾ ਬੜਾ ਵੱਡਾ ਸਹਿਯੋਗ ਸਾਨੂੰ ਮਿਲਦਾ ਰਿਹਾ ਐਸੇ ਸਹਿਯੋਗ ਦੀ ਆਉਣ ਸਮੇਂ ਵੀ ਆਸ ਕਰਦੇ ਆ ਤੇ ਸਾਰਿਆਂ ਦਾ ਹੀ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ